ਲਓ ਬਾਈ ਜੀ, ਆਪਾਂ ਇਹ ਵੀਡੀਓ ਉਹਨਾਂ ਵੀਰਾਂ ਲਈ ਆ ਜਿਨ੍ਹਾਂ ਦੇ ਮੀਂਹ ਦੇ ਪਾਣੀ ਪੈਣ ਕਰਕੇ ਬੋਰ ਖੜ੍ਹ ਗਏ ਜਾਂ ਪਾਣੀ ਮੰਨ ਲਓ ਵੀ ਦਿੰਦੇ ਨਹੀਂ ਹੈਗੇ, ਮੋਟਰਾਂ ਝੂਟੇ ਮਾਰੀ ਜਾਂਦੀਆਂ ਨੇ। ਆਪਾਂ ਨੂੰ 2 ਦਿਨ ਹੋ ਗਏ, ਪਹਿਲਾਂ ਬਹੁਤ ਤੰਗ ਸੀਗੇ, ਮੋਟਰ ਵੀ ਚੱਲਦੀ ਸੀ, ਪਾਣੀ ਮਾਰਦੀ ਤੀ, ਝੂਟੇ ਮਾਰਨ ਲੱਗ ਗਈ। ਉਦੋਂ ਬਸ ਐਂ ਜਿਵੇਂ ਆਪਣੇ ਪੁੱਠੇ ਤਾਰਾਂ ਦੀ ਚੱਲਦੀ ਹੁੰਦੀ ਆ, ਐਸ ਲੋਟ ਪਾਣੀ ਦਿੰਦੀ ਤੀ ਮੋਟਰ। ਚਲੋ ਆਪਾਂ ਮੋਟਰ ਬਾਹਰੇ ਕੱਢੀ, ਬਾਹਰੇ ਕੱਢ ਕੇ ਉਹਦੇ ਪੱਖੇ ਪੁੱਖੇ ਚੈੱਕ ਕਰੇ ਵੀ ਕਈ ਵਾਰ ਕੋਈ ਡੱਡੂ ਕੱਪਾ ਜਾਂ ਕੋਈ ਜੁਗਾੜ ਲੱਗਿਆ ਨਾ ਪਿਆ ਹੋਵੇ, ਜਿਹਦੇ ਕਰਕੇ ਵੀ ਝੂਟੇ ਮਾਰਦੇ ਆ। ਚਲੋ ਉਹ ਵੀ ਆਪਣਾ ਜਮਾਂ ਬਿਲਕੁਲ ਸੈੱਟ ਸੀ ਕੰਮ। ਉਦੋਂ ਬਾਅਦ ਫਿਰ ਆਪਾਂ ਮੋਟਰ ਦੁਬਾਰੇ ਪਾਈ, ਦੁਬਾਰੇ ਪਾਈ ਤੇ ਡਰਾਵਲੀ ਆਪਾਂ ਉਹ 'ਚੋਂ ਇੱਕ ਕੱਢਤੀ, ਬੋਰ 'ਚ ਇੱਕ ਡਰਾਵਲੀ ਕੱਢਤੀ। ਕੱਢ ਕੇ ਪਹਿਲਾਂ ਪਾਣੀ ਬਹੁਤ ਸਾਫ਼ ਸੀ, ਜਦੋਂ ਉਹ ਡਰਾਵਲੀ ਕੱਢ ਕੇ ਆਪਾਂ ਮੋਟਰ ਪਾਈ ਦੁਬਾਰੇ, ਉਦੋਂ ਬਾਅਦ ਮੋਟਰ ਨੇ ਇੰਨੀ ਗਾਦ ਕੱਢੀ, ਇੰਨੀ ਗਾਦ ਕੱਢੀ ਵੀ ਗੱਲ ਹੀ ਛੱਡ ਦਿਓ, ਪੂਰੀ ਫੁੱਲ ਗਾਦ, ਜਮਾਂ ਨਿੱਤਰਾ ਪਾਣੀ। ਹੁਣ ਪੂਰਾ ਵਧੀਆ ਪਾਣੀ ਆਉਂਦਾ, ਪਰ ਹਲੇ ਵੀ ਝੂਟੇ ਮਾਰਦੀ, ਯਾਨੀ ਕਿ ਅੱਗੇ ਨਾਲੋਂ ਤੇ ਰੁਪਈਏ ਚੋਂ 60 ਪੈਸੇ ਪਾਣੀ ਦਾ ਫਰਕ ਪੈ ਗਿਆ। ਹੁਣ ਇਹ ਆਥਣ ਤੱਕ ਪੂਰਾ ਵਧੀਆ ਸੈੱਟ ਚੱਲੂ, ਪੂਰਾ ਵਧੀਆ ਚੱਲਣ ਲੱਗ ਜੂ। ਰੇਗ ਰੂਗ ਜਿਹੜੀ ਮਾਰਦਾ ਸੀ ਸਾਰੀ ਇਹ ਹਟ ਗਿਆ। ਮੋਟਰ 'ਚੋਂ ਆਪਾਂ ਇੱਕ ਡਰਾਵਲੀ ਕੱਢ ਕੇ ਉੱਪਰ ਚੱਕ ਲਈ, ਘਟਾ ਤੀ, ਕਿਉਂਕਿ ਜਿਹੜੇ ਨੇ ਪੁੱਛਦੇ ਸਾਰੇ ਕਈ ਕਹਿੰਦਾ ਸੀ ਵੀ ਜਾਂ ਤਾਂ ਤੁਹਾਡਾ ਬਾਈ ਬੋਰ ਲਾਉਣਾ ਪਊ ਨਵਾਂ, ਜਾਂ ਉਹ ਕਰ ਲਓ ਤੁਸੀਂ, ਇਹ 'ਚ ਬੋਰ 'ਚ ਪਾਣੀ ਸੁੱਟ ਲਓ ਹੋਰ ਮੋਟਰ ਦਾ। ਤੇ ਆਪਾਂ ਐਂ ਉਹਦੀ ਡਰਾਈਵਰੀ ਕੱਢੀ ਤੇ ਤਾਂ ਇੱਕ ਡਰਾਵਲੀ ਘਟਾ ਕੇ ਦੁਬਾਰੇ ਚਲਾਤੀ। ਅੱਜ ਇਹ ਇਹਨੂੰ ਤਕਰੀਬਨ ਘੰਟਾ ਕੁ ਹੋਇਆ ਇੱਕ ਚੱਲਦੀ ਨੂੰ, 1 ਘੰਟਾ ਹੋਇਆ ਚੱਲਦੀ ਨੂੰ ਮੋਟਰ। ਅੱਗੇ ਨਾਲੋਂ 60 ਪੈਸੇ ਰੁਪਈਏ 'ਚੋਂ ਫਰਕ ਪੈ ਗਿਆ ਇਹਦਾ, ਆਥਣ ਤੱਕ ਇਹ ਬਿਲਕੁਲ ਸੈੱਟ ਹੋ ਜੂ। ਬਾਕੀ ਆਹ ਦੇਖੋ, ਹਲੇ ਵੀ ਝੂਟੇ, ਜਾਣੀ ਕਿ ਓਨਾ ਪਾਣੀ ਨਹੀਂ ਹੱਥ ਨੂੰ ਮਿਲ ਰਿਹਾ, ਇਹਦੇ ਵਿੱਚ ਜਲਬ ਜੁਲਬ ਲੱਗੀ ਹੋਈ ਆ। ਇਹ ਹੁਣ ਆਪਾਂ ਦੁਬਾਰੇ ਚਲਾਈ, ਜਮਾਂ ਫੁੱਲ ਪਾਣੀ ਆ, ਯਾਨੀ ਕਿ ਜਿਹੜੇ ਭਰਾ ਹੁਣ ਪੂਰੀ ਫੁੱਲ ਰੇਗ ਮਾਰਦਾ, ਇਹ ਵਿੱਚੋਂ ਫੁੱਲ ਰੇਗ ਮਾਰਦਾ। ਤੇ ਚਿੱਟੀ ਪਾਈਪ ਕਰਕੇ ਥੋੜ੍ਹਾ ਮੋਬਾਈਲ 'ਚ ਘੱਟ ਦਿਖਾਈ ਦਿੰਦਾ ਇਹ, ਤਾਂ ਕਰਕੇ ਪੂਰੀ ਫੁੱਲ ਰੇਗ ਮਾਰਦਾ। ਆਹ ਦੇਖੋ, ਇਹਨੂੰ ਬੰਦ ਚਾ ਕਰਕੇ ਮੰਨ ਲਓ 20 ਕੁ ਮਿੰਟ ਚਲਾ ਦਿਆ ਕਰੋ, ਬੰਦ ਕਰ ਦਿਆ ਕਰੋ, 20 ਕੁ ਮਿੰਟ ਚਲਾ ਦਿਆ ਕਰੋ, ਇਹ ਸਾਰਾ ਤੁਹਾਡਾ ਸੈੱਟ ਹੋ ਜਾਊਗਾ। ਕੋਈ ਬਾਹਲਾ ਵੱਡਾ ਡਰਨ ਦੀ ਦਿੱਕਤ ਨਹੀਂ। ਜੇ ਤਾਂ ਕੋਈ ਜ਼ਿਆਦਾ ਵੱਡਾ ਸਮੱਸਿਆ ਹੋਈ ਫੇਰ ਤਾਂ ਕੁਛ ਕਹਿ ਨਹੀਂ ਸਕਦੇ। ਜੇ ਕੋਈ ਆਪਣਾ ਛੋਟਾ ਮੋਟਾ ਸਮੱਸਿਆ, ਜਿਵੇਂ ਹੁਣ ਜੀਰੀ 'ਚ ਆਪਣੀ ਮੋਟਰ ਉਰੇ ਜਮਾਂ ਜੀਰੀ ਦੇ ਵਿਚਾਲੇ ਆ, ਸਾਈਡਾਂ 'ਤੇ ਰਸਤਾ ਨਹੀਂ ਹੈਗਾ ਇਹਨੂੰ ਕੋਈ ਵੀ। ਹਾਰ ਕੇ ਕੱਲ੍ਹ ਆ ਜੀਰੀ ਆਪਣੀ ਮੱਚ ਰਹੀ ਸੀ, ਕਿਸੇ ਦੀ ਹੋਰ ਮੋਟਰ ਛੱਡੀ ਤੇ ਇਹਦੇ ਨਾਲ ਪੰਗੇ ਲਈ ਗਏ। ਤੇ ਚਲੋ ਅੱਗੇ ਨਾਲੋਂ ਬਹੁਤ ਫਰਕ ਆ, ਆਥਣ ਤੱਕ ਇਹ ਚੱਲ ਪਊ। ਇਹ ਸੂਟੇ ਮਾਰੇ, ਹਲੇ ਵੀ ਸੂਟੇ ਬਹੁਤ ਮਾਰਦੀ ਹੈ, ਕਿਉਂਕਿ ਇਹਨੂੰ ਪਾਣੀ ਨਹੀਂ ਓਨਾ ਮਿਲ ਰਿਹਾ, ਪਾਣੀ ਓਨਾ ਮਿਲ ਨਹੀਂ ਰਿਹਾ, ਤਾਂ ਕਰਕੇ ਸੂਟੇ ਮਾਰਦੀ ਆ। ਆਥਣ ਤੱਕ ਇਹ ਚੱਲ ਪਊ, ਅੱਗੇ ਨਾਲੋਂ ਬਹੁਤ ਫਰਕ ਆ ਇਹਦਾ।
ਬੰਦ ਵੀ ਇਹ ਤਾਂ ਵੀ ਮਾੜਾ ਮੋਟਾ ਮੋਟਰ ਨੂੰ ਸਾਹ ਆ ਜਾਂਦਾ ਮੱਚਣ ਮੱਚਣ ਦਾ। ਇਹ ਵੀਡੀਓ ਮੇਰੇ ਵੱਧ ਤੋਂ ਵੱਧ ਸ਼ੇਅਰ ਕਰੋ ਭਰਾਵਾਂ ਉਹਨਾਂ ਲਈ ਜਿਨ੍ਹਾਂ ਦੇ ਬੋਰ ਕੱਚੇ ਬੋਰ ਨੇ, ਪਾਣੀ ਮੀਂਹ ਦਾ ਕਰਕੇ ਪੈ ਕੇ ਖਰਾਬ ਹੋ ਗਏ। ਜਾਂ ਬੋਰ 'ਚ ਪਾਣੀ ਛਿੱਟ ਦਿਓ ਇਸ ਰੋਟੀ ਮੋਟਰ ਲਾ ਕੇ ਪਾਣੀ ਘੰਟਾ ਦੋ ਘੰਟੇ ਪਾਣੀ ਪਾ ਕੇ ਜਿਹੜੀ ਜਲਬਾ ਉਹਦੀ ਹਲਚਲ ਹੋ ਜੂਗੀ।